ਪੰਜਾਬ ਦੇ ਮਸ਼ਹੂਰ ਸਿੰਗਰ ਰਾਜਵੀਰ ਜਵੰਦਾ ਨੂੰ ਲੈ ਕੇ ਇੱਕ ਬੁਰੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋਣੇ ਕਿ ਰਾਜਵੀਰ ਜਵੰਦਾ ਨੂੰ ਬਾਈਕ ਰਾਈਡਿੰਗ ਕਰਨ ਦਾ ਕਾਫੀ ਜ਼ਿਆਦਾ ਸ਼ੌਂਕ ਸੀ। ਅਕਸਰ ਹੀ ਤੁਸੀਂ ਸਾਰਿਆਂ ਨੇ ਰਾਜਵੀਰ ਜਵੰਦਾ ਨੂੰ ਵੀਡੀਓਸ ਵਿੱਚ ਦੇਖੀ ਹੋਣਾ। ਤਾਂ ਖਬਰ ਇਹ ਹੈ ਕਿ ਬੀਤੇ ਦਿਨ ਹੀ ਰਾਜਵੀਰ ਜਵੰਦਾ ਇੱਕ ਖਤਰਨਾਕ ਹਾਦਸੇ ਦਾ ਸ਼ਿਕਾਰ ਹੋ ਗਏ ਨੇ। ਹਾਦਸਾ ਜਿਹੜਾ ਕਿ ਹਿਮਾਚਲ ਪ੍ਰਦੇਸ਼ ਦੇ ਨੇੜੇ ਵਾਪਰਿਆ ਦੱਸਿਆ ਜਾ ਰਿਹਾ ਆ ਤੇ ਦੱਸਿਆ ਜਾ ਰਿਹਾ ਹੈ ਕਿ ਰਾਜਵੀਰ ਜਵੰਦਾ ਹਾਦਸੇ ਦੌਰਾਨ ਮੋਟਰਸਾਈਕਲ ਤੇ ਸਵਾਰ ਸਨ ਤੇ ਰਾਜਵੀਰ ਜਵੰਦਾ ਦੇ ਮੋਟਰਸਾਈਕਲ ਦੀ ਟੱਕਰ ਇੱਕ ਗਾਂ ਨਾਲ ਹੋ ਜਾਂਦੀ ਆ, ਜਿਸ ਕਾਰਨ ਰਾਜਵੀਰ ਜਵੰਦਾ ਨੂੰ ਕਾਫੀ ਭਿਆਨਕ ਸੱਟਾਂ ਲੱਗਦੀਆਂ ਨੇ ਤੇ ਹਾਦਸੇ ਤੋਂ ਬਾਅਦ ਤੁਰੰਤ ਹੀ ਰਾਜਵੀਰ ਜਵੰਦਾ ਨੂੰ ਹਸਪਤਾਲ ਵਿੱਚ ਦਾਖਲ ਕੀਤਾ ਜਾਂਦਾ ਆ ਤੇ ਡਾਕਟਰਾਂ ਦੇ ਦੱਸਣ ਮੁਤਾਬਕ ਰਾਜਵੀਰ ਜਵੰਦਾ ਦੀ ਇੱਕ ਰੀੜ੍ਹ ਦੀ ਹੱਡੀ ਟੁੱਟੀ ਆ ਤੇ ਇੱਕ ਬ੍ਰੇਨ ਡੈੱਡ ਹੋਇਆ ਆ ਤੇ ਡਾਕਟਰਾਂ ਦੇ ਵੱਲੋਂ ਰਾਜਵੀਰ ਜਵੰਦੇ ਦਾ ਇਲਾਜ ਲਗਾਤਾਰ ਜਾਰੀ ਆ ਤੇ ਬਾਕੀ ਰਾਜਵੀਰ ਜਵੰਦਾ ਦੇ ਸਾਰੇ ਚਾਹਣ ਵਾਲਿਆਂ ਵੱਲੋਂ ਤੰਦਰੁਸਤੀ ਲਈ ਦੁਆਵਾਂ ਕੀਤੀਆਂ ਜਾ ਰਹੀਆਂ ਨੇ ਤੇ ਕਾਫੀ ਸਿੰਗਰ ਭਰਾ ਵੀ ਰਾਜਵੀਰ ਜਵੰਦੇ ਦਾ ਪਤਾ ਲੈਣ ਲਈ ਪਹੁੰਚ ਰਹੇ ਆ ਤੇ ਸਿੰਗਰ ਭਰਾਵਾਂ ਵੱਲੋਂ ਵੀ ਰਾਜਵੀਰ ਜਵੰਦੇ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ।